ਪੰਜਾਬ ਐਂਡ ਸਿੰਧ ਬੈਂਕ ਜ਼ੋਨਲ ਦਫਤਰ ਅੰਮ੍ਰਿਤਸਰ ਵੱਲੋਂ ਹਾਲ ਬਾਜ਼ਾਰ ਅਤੇ ਆਸ-ਪਾਸ ਦੇ ਖੇਤਰ ਵਿੱਚ ਮੂਵ ਟੂ ਮਾਰਕੀਟ ਮੁਹਿੰਮ ਦਾ ਆਯੋਜਨ ਕੀਤਾ ਗਿਆ ਅਤੇ ਆਪਣੇ ਗ੍ਰਾਹਕ ਆਧਾਰ ਵਧਾਉਣ ਅਤੇ ਬੈਂਕਿੰਗ ਉਤਪਾਦਾਂ ਅਤੇ ਸੇਵਾਵਾਂ ਦੀ ਵਿਭਿੰਨ ਸ਼੍ਰੇਣੀ ਬਾਰੇ ਜਾਗਰੂਕਤਾ ਵਧਾਉਣ ਲਈ ਲਗਭਗ 200 ਦੁਕਾਨਦਾਰਾਂ ਨਾਲ ਮੁਲਾਕਾਤ ਕੀਤੀ ਗਈ। ਇਸ ਮੌਕੇ ਗੋਪਾਲ ਕ੍ਰਿਸ਼ਨ ਜਨਰਲ ਮੈਨੇਜਰ ਹੈੱਡ ਆਫਿਸ ਨਵੀਂ ਦਿੱਲੀ ਇਸ ਮੁਹਿੰਮ ਵਿੱਚ ਉਤਸ਼ਾਹਜਨਕ ਤੌਰ ਤੇ ਸ਼ਾਮਲ ਹੋਣ ਲਈ ਪੁੱਜੇ ਅਤੇ ਉਨ੍ਹਾਂ ਦੇ ਨਾਲ ਅੰਮ੍ਰਿਤਸਰ ਜ਼ੋਨ ਦੇ ਜ਼ੋਨਲ ਮੈਨੇਜਰ ਕੁਲਦੀਪ ਸਿੰਘ ਤੋਂ ਇਲਾਵਾ ਜ਼ੋਨਲ ਦਫ਼ਤਰ ਅਤੇ ਵਖਵਖ ਸ਼ਾਖਾਵਾਂ ਦੇ ਬੈਂਕ ਅਧਿਕਾਰੀ ਵੀ ਮੌਜੂਦ ਰਹੇ ਇਸ ਮੌਕੇ ਜਨਰਲ ਮੈਨੇਜਰ ਗੋਪਾਲ ਕ੍ਰਿਸ਼ਨ ਅਤੇ ਜ਼ੋਨਲ ਮੈਨੇਜਰ ਕੁਲਦੀਪ ਸਿੰਘ ਨੇ ਵਖਵਖ ਸੰਭਾਵਿਤ ਗ੍ਰਾਹਕਾਂ ਨਾਲ ਗੱਲਬਾਤ ਕੀਤੀ ਅਤੇ ਬੈਂਕ ਨਾਲ ਉਹਨਾਂ ਦੀਆਂ ਚਿੰਤਾਵਾਂ ਅਤੇ ਤਜਰਬੇ ਬਾਰੇ ਵਿਚਾਰ ਸਾਂਝੇ ਕੀਤੇ ਉਹਨਾਂ ਸੰਭਾਵਿਤ ਗ੍ਰਾਹਕਾਂ ਨੂੰ ਉਹਨਾਂ ਦੀਆਂ ਲੋੜਾਂ ਨੂੰ ਪੂਰਾ ਕਰਨ ਲਈ ਉਪਲਬਧ ਵਖਵਖ ਬੈਂਕਿੰਗ ਉਤਪਾਦਾਂ ਬਾਰੇ ਵੀ ਜਾਗਰੂਕ ਕੀਤਾ ਖਾਸ ਕਰ ਉਹਨਾਂ ਵੱਲੋਂ ਲੋਕਾਂ ਨੂੰ ਫਿਕਸਡ ਡਿਪੋਜ਼ਿਟ ਸਕੀਮਾਂ ਦੀਆਂ ਆਕਰਸ਼ਕ ਦਰਾਂ ਬਾਰੇ ਵੀ ਦੱਸਿਆ ਗਿਆ आज हम एक कैंपेन शुरू हुई है बैंक में मूव टू मार्केट हमारा जैसे कि आप जानते हो कि 117 साल पुराना बैंक है इसकी स्थापना अमृतसर से ही हुई थी 1908 में और ये 117 साल से ही देश की सेवा में लगा हुआ है और पब्लिक सेक्टर बैंक है तो बहुत सारी स्कीमें थी जो आम जनता तक नहीं पहुँच पाती थी तो हमारे पूरे बैंक में एक कैंपेन चला है कि हम लोगों को अपनी जितनी अच्छी अच्छी स्कीमें वो हम पूरी पब्लिक तक पहुंचाएंगे ताकि वो स्कीम का बेनिफिट ले सके तो हमारी सबसे एक अच्छी स्कीम आई है पीएसबी उद्यम करंट अकाउंट होल्डर वो इंडिया की जितने भी बैंक है उसमें से बेस्ट स्कीम मानी गई है जिसमें कम बहुत मतलब चार्जेज हैं ही नहीं और कोई भी बिजनेसमैन हमारे पास अकाउंट खोल के उस स्कीम का फायदा ले सकता है कस्टमर से यही अपील करते हैं कि हमारा टैक्स सेवी बैंक है और तो बहुत पुराना बैंक है और कई सालों से देश की सेवा कर रहा है तो एक बार हमें सेवा का मौका दोबारा से जरूर दें कुछ कस्टमर हमारे पहले थे वो जो चले भी गए थे तो उन्हीं से रिक्वेस्ट है कि एक बार हमारे एक बार फिर हमारे साथ एक्सपीरियंस करें हमारा एक टैक्स है भी यंग बैंक है हमारे बैंक में जो एवरेज स्टाफ की एज है वो थर्टी फाइव ईयर और बड़ा ग्रोइंग स्टेज पे और यहाँ पे इंडिया के बेस्ट प्रोडक्ट आए हुए एक हमारी सीम एक आई है शुभारम्भ जैसे भारत सरकार का स्टार्टअप के लिए एक चल रहा है कैंपेन तो उसी के उद्देश्य से हमने कहा कि जो भी नया ਨਯਾ ਬਿਜ਼ਨਸ ਸ਼ੁਰੂ ਹੋ ਰਹਾ ਹੈ ਉਸਕੇ ਲਈ ਬੈਂਕ ਸਪੋਰਟ ਕਰਨੇ ਕੋ ਤਿਆਰ ਹੈ ਬੈਂਕ 1 ਸਾਲ ਤੱਕ ਕੋਈ ਚਾਰਜਿੰਗ ਨਹੀਂ ਲਏਗਾ ਤਾਂ ਕਿ ਉਹ ਆਪਣਾ ਅੱਛੀ ਤਰ੍ਹਾਂ ਸੇ ਆਪਣਾ ਬਿਜ਼ਨਸ ਸੈਟ ਕਰੇ ਅੱਜ ਜਿਵੇਂ ਡਿਪੋਇਟ ਸਕੀਮ ਦੇ ਬਾਰੇ ਸਾਡੇ ਸਪੈਸ਼ਲ ਤੌਰ ਤੇ ਹੈੱਡ ਆਫਿਸ ਤੋਂ ਸ਼੍ਰੀ ਗੋਪਾਲਕੀਸ਼ਨ ਜੀ ਜਨਰਲ ਮੈਨੇਜਰ ਸਾਹਿਬ ਆਏ ਹੋਏ ਨੇ ਉਹਨਾਂ ਨਾਲ ਅਸੀਂ ਮੂਵ ਟੂ ਮਾਰਕੀਟ ਕਰ ਰਹੇ ਹਾਂ ਤਾਂ ਕਿ ਹਰ ਦੁਕਾਨ ਤੇ ਹਰ ਘਰ ਕਰ ਅਸੀਂ ਜਿਹੜੀ ਬੈਂਕ ਦੀਆਂ ਸਭ ਤੋਂ ਵਧੀਆ ਡਿਪੋਇਟ ਸਕੀਮ ਚੱਲ ਰਹੀਆਂ ਹਨ ਉਹਨਾਂ ਨੂੰ ਜਨ ਜਨ ਤੱਕ ਪਹੁੰਚਾਈਏ ਨਾਲ ਹੀ ਸਾਡੇ ਬੈਂਕ ਨੇ ਕੁਝ ਨਵੀਆਂ ਲੋਨ ਸਕੀਮ ਸ਼ੁਰੂ ਕੀਤੀਆਂ ਸਟਾਰਟਅਪ ਉਹਨਾਂ ਨੇ ਕਿਸੀ ਹਰ ਸ਼ਾਪ ਤੇ ਹਰ ਦੁਕਾਨ ਤੇ ਹਰ ਨਵੇਂ ਉਦਮੀ ਨੂੰ ਪਹੁੰਚਾਣਾ ਚਾਹੁੰਦੇ ਆ ਉਸ ਦੇ ਲਈ ਇਹ ਚੀਜ਼ ਬੈਂਕ ਦੇ ਸਾਰੇ ਸਟਾਫ ਸਾਰੇ ਬ੍ਰਾਂਚ ਮੈਨੇਜਰ ਇਕੱਠੇ ਹੋ ਕੇ ਮਾਰਕੀਟ ਵੀ ਜਾਵਾਂਗੇ ਹਰ ਮਾਰਕੀਟ ਨੂੰ ਦੁਕਾਨ ਦੁਕਾਨ ਤੇ ਜਾ ਕੇ ਆਪਣੇ ਸਕੀਮ ਬਾਰੇ ਦੱਸਾਂਗੇ ਤਾਂ ਕਿ ਲੋਕਾਂ 'ਚ ਅਵੇਅਰਨੈਸ ਹੋਵੇ ਔਰ ਸਾਡੇ ਬੈਂਕ ਨਾਲ ਵੱਧ ਤੋਂ ਵੱਧ ਜੁੜਨ ਦੀ ਕੋਸ਼ਿਸ਼ ਕਰਨ ਸਾਡਾ ਬੈਂਕ ਜਿਵੇਂ ਕਿ ਸਾਡੇ ਸਭ ਨੇ ਦੱਸਿਆ ਕਿ 1908 ਵਿੱਚ ਇਸੇ ਤਰਤੀ ਪਾਵਨ ਤਰਤੀ ਤੋਂ ਸ਼ੁਰੂਆਤ ਕੀਤੀ ਗਈ ਸੀ ਉਸ ਟਾਈਮ ਦੇ ਤਿੰਨ ਬਹੁਤ ਮਹਾਨ ਵਿਦਵਾਨ ਭਾਈ ਵੀਰ ਸਿੰਘ ਜੀ ਸਦਾ ਸੁਨਦਰ ਸਿੰਘ ਜੀ ਜੀ ਆ ਜੀ ਕਿ ਸਦਾ ਤਲੋਚਨ ਸਿੰਘ ਨੇ ਇਸ ਦਾ ਨੀਂਹ ਪੱਥਰ ਰੱਖਿਆ ਸੀ ਅੱਜ ਸਾਨੂੰ 117 ਸਾਲ ਹੋ ਗਏ ਇਸ ਬੀਜ ਦੀ ਸੇਵਾ ਕਰਦੇ ਹੋਏ ਤੇ ਇਹ ਬੈਂਕ ਸਾਡੀ ਸਾਰੇ ਗ੍ਰਾਹਕਾਂ ਦੀ ਆਰਥਿਕ ਜ਼ਰੂਰਤਾਂ ਨੂੰ ਪੂਰਾ ਕਰਨ ਵਿੱਚ ਪੂਰਾ ਸਮਰਥ ਹੈ ਤੇ ਬਹੁਤ ਸਹਿਯੋਗ ਮਿਲਿਆ ਹੈ ਸਾਡੇ ਗ੍ਰਾਹਕਾਂ ਤੋਂ ਅਸੀਂ ਉਮੀਦ ਕਰਦੇ ਹਾਂ ਆਪਣੇ ਗ੍ਰਾਹਕਾਂ ਤੋਂ ਕਿ ਅੱਗੇ ਉਹ ਵੀ ਸਹਿਯੋਗ ਸਾਡਾ ਇਸੇ ਤਰ੍ਹਾਂ ਕਰਦੇ ਰਹਿਣਗੇ